ਪੋਹ ਦੇ ਮਹੀਨੇ ਵਿਆਹ ਕਿਉਂ ਨਹੀਂ ਕਰਦੇ ਬੇਬੇ ਜੀ?
ਪੁੱਤ, ਪੋਹ ਦੇ ਮਹੀਨੇ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ, ਸ਼ਹੀਦ ਹੋ ਗਿਆ ਸੀ। ਮਹਾਰਾਜ ਸਾਹਿਬ ਨੇ ਪੰਥ ਦੇ ਲਈ, ਧਰਮ ਦੇ ਲਈ, ਮਜ਼ਲੂਮਾਂ ਦੀ ਰੱਖਿਆ ਦੇ ਲਈ ਮਹਾਰਾਜ ਸਾਹਿਬ ਨੇ ਜ਼ੁਲਮ ਦੇ ਅੱਗੇ ਕਦੇ ਗੋਡੇ ਨਹੀਂ ਸੀ ਟੇਕੇ ਤੇ ਮਹਾਰਾਜ ਸਾਹਿਬ ਜੀ ਨੇ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾ ਲਿਆ ਸੀ। ਮਹਾਰਾਜ ਸਾਹਿਬ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ ਮਾਤਾ ਦੇ ਨਾਲ, ਦੋ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ, ਦੋ ਪਿਤਾ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ। ਮਹਾਰਾਜ ਸਾਹਿਬ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਤੁਹਾਡੇ ਜਿੱਡੇ ਉਮਰ ਦੇ ਵਿੱਚ ਉਹ ਜ਼ੁਲਮ ਦੇ ਅੱਗੇ ਢਹੇ ਨਹੀਂ ਸੀਗੇ, ਉਹਨਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਦਿੱਤੀਆਂ ਸੀ। ਅਸੀਂ ਪੁਰਾਤਨ ਸਿੰਘਾਂ ਦੀ ਗੱਲ ਕਰੀਏ ਨਾ ਪੁੱਤ, ਜੋ ਸਾਡੇ ਤੋਂ ਪਹਿਲੇ ਸੀ, ਉਹ ਇਹਨਾਂ ਦਿਨਾਂ ਵਿੱਚ ਭੁੰਜੇ ਸੌਂਦੇ ਸੀ, ਸਾਦਾ ਪਹਿਨਦੇ ਸੀ, ਸਾਦਾ ਖਾਂਦੇ ਸੀ, ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਸੀ ਮਨਾਉਂਦੇ, ਨਾ ਬੱਚਿਆਂ ਦੇ ਬਰਥਡੇ ਮਨਾਏ ਜਾਂਦੇ ਸੀ, ਨਾ ਕੋਈ ਘਰ ਵਿੱਚ ਮਿੱਠੀ ਚੀਜ਼ ਬਣਾਈ ਜਾਂਦੀ ਸੀ। ਉਹ ਵੈਰਾਗ 'ਚ ਰਹਿੰਦੇ ਸੀ। ਇਹਨਾਂ ਦਿਨਾਂ ਵਿੱਚ ਉਹ ਗੁਰਬਾਣੀ ਪੜ੍ਹਦੇ ਸੀਗੇ, ਸਿਮਰਨ ਕਰਦੇ ਸੀ ਅਤੇ ਸਾਹਿਬਜ਼ਾਦਿਆਂ ਦੀ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਰਹਿੰਦੇ ਸੀ, ਵੈਰਾਗ ਦੇ ਵਿੱਚ ਰਹਿੰਦੇ ਸੀ ਅਤੇ ਮਹਾਰਾਜ ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਸੀ ਕਿ ਤੁਸੀਂ ਸਾਡੇ ਲਈ ਆਪਣਾ ਸਭ ਕੁਛ ਕੁਰਬਾਨ ਕਰਤਾ। ਅਤੇ ਪਰ ਪੁੱਤ, ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਕੀਤਾ ਜਾਊਗਾ ਆਪਣੀ ਪੀੜ੍ਹੀ ਨੂੰ ਵੀ ਉਦੋਂ ਸ਼ਹੀਦੀ ਦਿਹਾੜੇ ਤਾਂ ਮਨਾਏ ਜਾਂਦੇ ਸੀ, ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਟਰੈਕਟਰਾਂ 'ਤੇ, ਜੀਪਾਂ 'ਤੇ ਵੱਡੇ ਵੱਡੇ ਨਿਸ਼ਾਨ ਸਾਹਿਬ ਲਾ ਕੇ ਜਾਂਦੇ ਸੀ ਸਾਡੇ ਬੱਚੇ, ਕੰਨਾਂ ਵਿੱਚ ਨੱਤੀਆਂ ਪਾ ਕੇ, ਕੇਸ ਕਤਲ ਕਰਕੇ ਪਕੌੜਿਆਂ ਦੇ ਲੰਗਰ ਲਾਉਂਦੇ ਸੀ ਅਤੇ ਟਰੈਕਟਰਾਂ ਉੱਤੇ ਉੱਚੀ ਉੱਚੀ ਸਟੀਰੀਓ ਲਾ ਕੇ ਸ਼ਹੀਦੀ ਦਿਹਾੜੇ ਮਨਾਉਣ ਜਾਂਦੇ ਸੀ। ਇਹ ਦਿਨ ਗੁਰਬਾਣੀ ਪੜ੍ਹਨ ਦੇ ਨੇ, ਇਹ ਦਿਨ ਉਹਨਾਂ ਦੀ ਯਾਦ ਵਿੱਚ ਰਹਿਣ ਦੇ ਨੇ। ਅਤੇ ਸਾਡੀਆਂ ਬੱਚੀਆਂ ਨੂੰ ਵੀ ਮੇਰੀ ਬੇਨਤੀ ਆ ਕਿ ਕੇਸ ਰੱਖੋ, ਸੱਚੇ ਇਹੀ ਸ਼ਹੀਦੀ ਦਿਹਾੜੇ ਮਨਾਉਣੇ ਆ, ਉਹਨਾਂ ਦੀ ਯਾਦ ਵਿੱਚ ਰਹਿਣਾ ਸੱਚਾ ਇਹੀ ਆ ਕਿ ਕੇਸ ਦਾੜ੍ਹਾ ਸਾਬਤ ਸੂਰਤ ਰੱਖ ਕੇ ਉਹਨਾਂ ਨੂੰ ਯਾਦ ਕਰਕੇ ਅਸੀਂ ਪ੍ਰਣ ਕਰੋ ਕਿ ਕਦੇ ਅਸੀਂ ਕੇਸ ਕਤਲ ਨਹੀਂ ਕਰਾਂਗੇ। ਇਹਨਾਂ ਦਿਨਾਂ ਵਿੱਚ ਗੁਰਬਾਣੀ ਪੜ੍ਹੋ, ਨਾਮ ਸਿਮਰਨ ਦਾ ਬੀਜ ਬੋਵੋ, ਉਹ ਬੀਜ ਜਿਹੜਾ ਫਿਰ 11 ਮਹੀਨੇ ਉਹਦਾ ਫਲ ਖਾਣਾ ਅਤੇ 11 ਮਹੀਨੇ ਉਹ ਸਿਮਰਨ ਚੱਲਦਾ ਰਹੇ ਅਤੇ ਮਹਾਰਾਜ ਸਾਹਿਬ ਨੇ ਜੇ ਸਵਾਸ ਦਿੱਤੇ ਤਾਂ ਫਿਰ ਇਹਨਾਂ ਦਿਨਾਂ ਵਿੱਚ ਉਹਨਾਂ ਦੀ ਯਾਦ ਵਿੱਚ ਵੈਰਾਗ 'ਚ ਰਹਿਣਾ। ਅਤੇ ਅਸੀਂ 25 ਦਸੰਬਰ ਨੂੰ ਕ੍ਰਿਸਮਸ ਡੇ ਨਹੀਂ ਮਨਾਉਣਾ, ਉਸ ਦਿਨ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਸੀ। ਸਾਡੇ ਲਈ ਉਹ ਦਿਨ ਬਹੁਤ ਵੈਰਾਗ ਦਾ, ਜਿਹੜੀਆਂ ਕੌਮਾਂ ਦੇ ਸਾਹਿਬਜ਼ਾਦੇ ਰੱਬ ਨੂੰ ਸ਼ਹੀਦ ਕੀਤਾ ਗਿਆ ਹੋਵੇ, ਉਹ ਕਿਸੇ ਹੋਰ ਕੌਮਾਂ ਦੇ ਤਿਉਹਾਰ ਨਹੀਂ ਮਨਾਇਆ ਕਰਦੇ। ਸਿੰਘੋ, ਆਪਣੇ ਬੱਚਿਆਂ ਨੂੰ ਦੱਸਿਓ ਕਿ ਸਾਡਾ ਕ੍ਰਿਸਮਸ ਡੇ ਨਾਲ ਕੋਈ ਲੈਣਾ ਦੇਣਾ ਨਹੀਂ। ਚਾਹੇ ਅਸੀਂ ਦੇਸ਼ਾਂ ਵਿਦੇਸ਼ਾਂ ਦੀ ਕਿਸੇ ਵੀ ਧਰਤੀ 'ਤੇ ਬੈਠੇ ਹਾਂ, ਸਾਡੇ ਸ਼ਹੀਦੀ ਦਿਹਾੜੇ ਨੇ। ਪੋਹ ਦੇ ਆ ਜੋ 20 ਦਸੰਬਰ ਦਾ ਦਿਨ ਆਉਣਾ, ਉਦੋਂ ਲੈ ਕੇ 26-27 ਦਸੰਬਰ ਤੱਕ ਸਾਰਾ ਕੁਛ ਖੇਰੂ ਖੇਰੂ ਹੋ ਗਿਆ ਸੀ। ਮਹਾਰਾਜ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਮਹਾਰਾਜ ਸਾਹਿਬ ਦੀ ਚਮਕੌਰ ਦੀ ਗੜ੍ਹੀ ਵਿੱਚ ਘੇਰਾ ਪਿਆ। ਉਹ ਤਾਜਾਂ ਤਖਤਾਂ ਦੁਨੀਆ ਦੇ ਮਾਲਕ ਆਪ ਖੁਦ ਖੁਦਾ ਅਕਾਲ ਪੁਰਖ ਦਾ ਰੂਪ, ਉਹ ਆਪ ਕਲਗੀਧਰ ਦਸ਼ਮੇਸ਼ ਪਿਤਾ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀਆਂ ਸੇਜਾਂ ਉੱਤੇ ਸੁੱਤੇ। ਕੀ ਉਸ ਸਮੇਂ ਸਿੱਖਾਂ ਨੇ ਬੂਹੇ ਨਹੀਂ ਖੋਲ੍ਹੇ? ਕੋਈ ਉਦੋਂ ਘਰ ਨਹੀਂ ਸੀ, ਕਿਉਂਕਿ ਉਸ ਸਮੇਂ ਵੀ ਹਕੂਮਤ ਦਾ ਡਰ ਸੀ ਕਿ ਜੇ ਅਸੀਂ ਪਨਾਹ ਦਿੱਤੀ ਤਾਂ ਕੋਹਲੂ ਵਿੱਚ ਪੀੜੇ ਜਾਵਾਂਗੇ। ਮਹਾਰਾਜ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਦਿੱਤੇ ਗਏ, ਤਸੀਹੇ ਦੇ ਦੇ ਕੇ। ਉਹ ਚੀਜ਼ਾਂ ਅਸੀਂ ਤੁਹਾਨੂੰ ਦੱਸਣੀਆਂ ਤੇ ਤੁਸੀਂ ਅੱਗੇ ਫਿਰ ਆਪਣੀਆਂ ਪੀੜ੍ਹੀਆਂ ਨੂੰ ਦੱਸਣੀਆਂ। ਇਸ ਕਰਕੇ ਆਪਣੇ ਬੱਚਿਆਂ ਨੂੰ ਇਹ ਸ਼ਹਾਦਤ ਦਾ ਸਫ਼ਰ ਆ ਜਿਹੜਾ ਸਾਰਾ, ਇਹ ਇੱਕ ਹਫ਼ਤਾ ਤੇ ਪੋਹ ਦਾ ਪੂਰਾ ਮਹੀਨਾ ਦੱਸਿਆ ਕਰੋ। ਪਰ ਪੁੱਤ, ਅਸੀਂ ਤਾਂ ਇੰਨੇ ਅਕਿਰਤਘਣ ਹੋ ਗਏ ਹਾਂ, ਕਈ ਲੋਕ ਤਾਂ ਪੋਹ ਦੇ ਮਹੀਨੇ ਵਿੱਚ ਵਿਆਹ ਕਰਨ ਨੂੰ ਵੀ ਨਹੀਂ ਹਟਦੇ, ਕਹਿ ਦਿੰਦੇ ਆ ਮਜਬੂਰੀ ਆ। ਪਰ ਇਹ ਕੋਈ ਮਜਬੂਰੀ ਨਹੀਂ। ਪੋਹ ਦਾ ਮਹੀਨਾ ਸਾਡੇ ਲਈ ਦਰਦਾਂ ਭਰਿਆ, ਚੀਸਾਂ ਭਰਿਆ ਤੇ ਇਹ ਮਹਾਰਾਜ ਸਾਹਿਬ ਦੀ ਯਾਦ ਵਿੱਚ ਰਹਿਣ ਦਾ ਮਹੀਨਾ, ਕਿਉਂਕਿ ਦੁਨੀਆ ਦੇ ਰਹਿਬਰ ਨੂੰ ਇਸ ਮਹੀਨੇ ਵਿੱਚ ਬਹੁਤ ਤਸੀਹੇ ਦਿੱਤੇ ਗਏ ਸੀ। ਇਹ ਦੁਨੀਆ ਸੱਚੀ ਕਿੰਨੀ ਜ਼ਾਲਮ ਆ ਨਾ। ਜੇ ਆਪਾਂ ਨੂੰ ਕੋਈ ਕੁਛ ਕਹਿੰਦਾ ਦੁੱਖ ਲੱਗਦਾ ਨਾ, ਪਰ ਪੁੱਤ ਸਾਨੂੰ ਦੁੱਖ ਨਹੀਂ ਮਨਾਉਣਾ ਚਾਹੀਦਾ। ਇਹ ਯਾਦ ਰੱਖਣਾ ਚਾਹੀਦਾ, ਦੁਨੀਆ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਹੀਂ ਛੱਡਿਆ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਛੱਡਿਆ। ਕੋਈ ਕਸੂਰ ਨਹੀਂ ਸੀ ਉਹਨਾਂ ਦਾ। ਉਹ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਆਪਣੀਆਂ ਸ਼ਹਾਦਤਾਂ ਦੇ ਗਏ ਸੀ, ਪਰ ਜ਼ੁਲਮ ਦੇ ਅੱਗੇ ਝੁਕੇ ਨਹੀਂ ਸੀ ਉਹ। ਠੀਕ ਆ, ਮਹਾਰਾਜ ਸਾਹਿਬ ਨੇ ਸਾਨੂੰ ਇਹੀ ਸਿਖਾਇਆ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਨਾਮ ਸਿਮਰਨ ਜਪਣਾ ਤੇ ਜ਼ੁਲਮ ਦੇ ਅੱਗੇ ਕਦੇ ਨਹੀਂ ਝੁਕਣਾ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਤੇ ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣੀਆਂ। ਚਲੋ ਸੰਗਤ ਨੂੰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।